ਇੱਕ ਆਦਮੀ ਨੇ ਕਿਹਾ। ਮੇਰੀ ਪਤਨੀ ਮੇਰੇ ਨਾਲ ਹੀ ਸੁੱਤੀ ਪਈ ਸੀ। ਅਚਾਨਕ ਮੈਨੂੰ ਫ਼ੋਨ 'ਤੇ ਇੱਕ ਨੋਟੀਫਿਕੇਸ਼ਨ ਆਇਆ, ਕਿਸੇ ਕੁੜੀ ਨੇ ਦੋਸਤੀ ਦੀ ਰਿਕੁਐਸਟ ਕੀਤੀ ਸੀ। ਸੋਚਿਆ ਵੇਖਾਂ ਭਲਾ ਕੌਣ ਏ। ਮੈਂ ਰਿਕੁਐਸਟ ਸਵੀਕਾਰ ਕਰ ਲਈ ਤੇ ਮੈਸੇਜ ਭੇਜਿਆ ਤੇ ਪੁੱਛਿਆ, "ਕੌਣ?" ਉਸ ਨੇ ਕਿਹਾ, "ਮੈਂ ਹਾਂ। ਮੈਨੂੰ ਪਤਾ ਤੇਰਾ ਵਿਆਹ ਹੋ ਚੁੱਕਿਆ ਹੈ, ਪਰ ਮੈਂ ਅੱਜ ਵੀ ਤੇਰੇ ਨਾਲ ਬਿਤਾਏ ਹਸੀਨ ਪਲਾਂ ਨੂੰ ਮਿਸ ਕਰਦੀ ਹਾਂ। ਕੀ ਆਪਾਂ ਮੁੜ ਤੋਂ ਗੱਲ ਕਰ ਸਕਦੇ ਹਾਂ?" ਮੇਰੇ ਪੁਰਾਣੇ ਰਿਸ਼ਤਿਆਂ ਵਿੱਚੋਂ ਕੋਈ ਕੁੜੀ ਸੀ, ਬੇਹੱਦ ਹਸੀਨ ਤੇ ਬੇਹੱਦ ਹਸੀਨ ਪਲਾਂ ਵਾਲੀ। ਮੈਂ ਕੁਝ ਪਲ ਚੈਟ ਬੰਦ ਕੀਤੀ ਤੇ ਪੱਕਾ ਕੀਤਾ ਕਿ ਮੇਰੀ ਘਰਵਾਲੀ ਸੱਚਮੁੱਚ ਸੁੱਤੀ ਪਈ ਹੈ। ਐਸੇ ਪਲ ਬੰਦੇ ਨੂੰ ਇੱਕ ਅਲੱਗ ਅਹਿਸਾਸ 'ਚ ਲੈ ਜਾਂਦੇ ਹਨ। ਮੈਂ ਉਸਦੇ ਵੱਲ ਵੇਖਿਆ, ਉਹ ਗੂੜ੍ਹੀ ਨੀਂਦ 'ਚ ਸੁੱਤੀ ਪਈ ਸੀ, ਸਾਰਾ ਦਿਨ ਘਰ ਦੇ ਕੰਮ ਮੁਕਾ ਕੇ। ਜਿਉਂ ਹੀ ਮੈਂ ਉਸਦੇ ਵੱਲ ਵੇਖਿਆ, ਮੈਂ ਸੋਚਣਾ ਸ਼ੁਰੂ ਕੀਤਾ ਕਿ ਉਹ ਕਿੰਨੀ ਸੁਰੱਖਿਅਤ ਮਹਿਸੂਸ ਕਰਕੇ ਕਿ ਇੱਕ ਅਣਜਾਣ ਘਰ ਵਿੱਚ ਇੰਨੇ ਆਰਾਮ ਨਾਲ ਸੁੱਤੀ ਪਈ ਹੈ। ਉਹ ਕਿਸੇ ਹੋਰ ਘਰ ਤੋਂ ਹੈ, ਜਿੱਥੇ ਚੌਵੀ ਸਾਲ ਆਪਣੇ ਪਰਿਵਾਰ ਨਾਲ ਰਹਿ ਕੇ ਬਿਤਾਏ। ਜਦੋਂ ਉਹ ਗੁੱਸੇ ਹੁੰਦੀ ਸੀ, ਦੁਖੀ ਹੁੰਦੀ ਸੀ ਤਾਂ ਉਹਦੀ ਮਾਂ ਉਸ ਕੋਲ ਸੀ, ਜਿਸ ਕੋਲ ਬੈਠ ਕੇ ਉਹ ਦੁਬਾਰਾ ਚੰਗਾ ਮਹਿਸੂਸ ਕਰਦੀ ਸੀ। ਉਸਦੇ ਭੈਣ-ਭਰਾ ਸਨ, ਜਿਨ੍ਹਾਂ ਨਾਲ ਹਾਸੇ ਖੇਡੀਆਂ ਸਨ। ਉਸਦੇ ਡੈਡੀ ਸੀ, ਜੋ ਉਹ ਕੁਝ ਲਿਆਉਂਦੇ ਸੀ ਜਦੋਂ ਉਸਨੂੰ ਪਸੰਦ ਸੀ, ਤੇ ਕਿੰਨਾ ਹੀ ਹੋਰ ਕੁਝ ਸੀ। ਉਹ ਸਭ ਸਿਰਫ਼ ਮੇਰੇ ਲਈ ਛੱਡ ਚੁੱਕੀ ਏ। ਜਿਉਂ ਹੀ ਇਹ ਸਭ ਮੇਰੇ ਦਿਮਾਗ 'ਚ ਆਇਆ, ਮੈਂ ਫ਼ੋਨ ਚੁੱਕਿਆ ਤੇ ਤੁਰੰਤ ਬਲੌਕ ਦਾ ਬਟਨ ਦੱਬ ਦਿੱਤਾ। ਮੈਂ ਉਹਦੇ ਵੱਲ ਮੂੰਹ ਘੁਮਾਇਆ ਤੇ ਉਹਦੇ ਨਾਲ ਗਲਵੱਕੜੀ ਕੱਸ ਕੇ ਸੌਂ ਗਿਆ, ਕਿਉਂਕਿ ਮੈਂ ਮਰਦ ਹਾਂ, ਇੱਕ ਐਸਾ ਮਰਦ ਜੋ ਆਪਣੀ ਪਤਨੀ ਨਾਲ ਧੋਖਾ ਨਹੀਂ ਕਰਦਾ ਤੇ ਆਪਣੇ ਪਰਿਵਾਰ ਨੂੰ ਨਹੀਂ ਤੋੜਦਾ।